ਇੱਧਰ ਦੀ ਨਾ।
ਹਾਂਜੀ ਭਾਜੀ।
ਢਾਈ ਸਾਲ ਹੋ ਗਏ।
ਏਜੰਟ ਨੂੰ ਅਸੀਂ ਪੁੱਛਦੇ ਸੀਗੇ ਕਿ ਸਾਨੂੰ ਉਹਦਾ ਫੋਨ ਨਹੀਂ ਆਉਂਦਾ।
ਹਾਂਜੀ। ਹਾਂਜੀ।
ਉਹ ਉਲਟ ਬੋਲਦਾ ਸੀ।
ਅੱਛਾ ਜੀ।
ਕਹਿੰਦਾ ਹੈਗਾ ਵੀ ਜੀ ਤੁਸੀਂ ਤਾਂ ਪਹਿਲੀ ਵਾਰ ਭੇਜਿਆ ਸੀ, ਸਾਡਾ ਰੋਜ਼ ਦਾ ਇਹ ਕੰਮ ਆ, ਆਪੇ ਫੋਨ ਆ ਜਾਏਗਾ।
ਕਰਕੇ
ਨਹੀਂ, ਫੋਨ ਨਾ ਪਹਿਲੇ ਆਉਂਦਾ ਸੀਗਾ ਜੀ।
ਅੱਛਾ ਜੀ।
ਡੇਢ ਮਹੀਨਾ ਹੋ ਗਿਆ, ਹੁਣ ਫੋਨ ਨਹੀਂ ਆਉਂਦਾ। ਤਿੰਨ ਬੱਚੇ, ਇੱਕ ਤਾਂ ਗਿਆਰ੍ਹਵੀਂ 'ਚ ਪੜ੍ਹਦਾ ਆ, ਕੁੜੀ ਜਿਹੜੀ ਆ ਉਹ ਦਸਵੀਂ 'ਚ ਪੜ੍ਹਦੀ ਆ, ਛੋਟਾ ਕਿਹੜਾ ਉਹ ਕੇ ਜੀ 'ਚ ਪੜ੍ਹਦਾ। ਏਜੰਟ ਨੇ ਗਲਤ ਪਹੁੰਚਾਇਆ ਇੱਥੇ। ਉਹਨੇ ਕਿਹਾ ਸੀ ਵੀਹਾਂ ਦਿਨਾਂ ਦੀ ਗੇਮ ਆ
ਅੱਛਾ।
ਤੇ ਕਰਦੇ ਨੇ ਢਾਈ ਸਾਲ ਲਾ ਦਿੱਤੇ। ਮੈਂ ਨਹੀਂ ਭੇਜਦਾ ਸੀਗਾ, ਮੈਂ ਕਿਹਾ ਮੈਂ ਨਹੀਂ ਭੇਜਣਾ, ਤਾਂ ਉਹਨੇ ਉਹ ਕਹਿੰਦਾ ਨਹੀਂ ਕੀ ਹੈਗਾ, ਵੀਹਾਂ ਦਿਨਾਂ ਦੀ ਤਾਂ ਗੇਮ ਆ ਸਾਰੀ। ਉਹਨੂੰ ਪਤਾ ਸੀ, ਮੈਂ ਕੋਈ ਪੈਸਾ ਨਹੀਂ ਦਿੱਤਾ ਨਾ, ਮੈਂ ਇੱਦਾਂ ਹੀ ਚੌਧਰ ਕਰਦਾ ਸੀ।
ਅੱਛਾ ਜੀ।
ਘਰ ਦਾ ਮੁਖਤਿਆਰ ਉਹ ਹੀ ਸੀ, ਕਮਾਉ ਉਹ ਕਰਦਾ ਸੀ, ਉਹ ਹੀ ਕਰਦਾ ਸੀ, ਅਸੀਂ ਕੁਛ ਨਹੀਂ ਕਰਦੇ ਸੀ। ਜੋ ਵਿਆਹ ਸ਼ਾਦੀ ਵੀ ਬੱਚਿਆਂ ਦੀ ਵੀ ਕੀਤੀ, ਉਹਨੇ ਆਪ ਹੀ ਖੁਦ ਕੀਤੀ।
ਠੀਕ ਹੈ।
ਸਿਰਫ ਮੈਂ ਤਾਂ ਨਾਲ ਉੱਦਾਂ ਹੀ ਸੀ, ਜ਼ਿਮੀਂਦਾਰਾ ਕਰਦਾ ਸੀ। ਉਹਨੇ ਜੀ ਸਾਡੀ ਮੁੰਡੇ ਨੇ ਆਪਣੀ ਘਰਵਾਲੀ ਨੂੰ ਦਿੱਤੀ ਸੀਗੀ ਉਹ ਕਿਹੜੀ ਜ਼ਮੀਨ ਦੀ ਚੌਕੀ ਹੁੰਦੀ ਹੈ Power of attorney, ਉਹ ਦਿੱਤੀ ਸੀਗੀ।
Power of attorney.
ਤੇ ਇਹ ਏਜੰਟ ਨੇ ਉੱਦਾਂ ਹੀ ਕਿਹਾ ਵੀ ਮਾੜੇ ਜਿਹਾ ਸਾਈਨ ਕਰਨੇ ਆ, ਅਜੇ ਪਹੁੰਚਿਆ ਨਹੀਂ ਸੀਗਾ, ਰਸਤੇ 'ਚ ਹੀ ਸੀ। ਇਹ ਚਾਰ ਜਣੇ ਸੀ, ਤਾਂ ਵੀ ਸਾਈਨ ਕਰ ਜਾਓ ਆ ਕੇ। ਪਹਿਲਾਂ ਕਹਿੰਦਾ ਸੀ ਚੈੱਕਾਂ 'ਤੇ ਕਰ ਦਿਓ, ਇਹ ਕਹਿੰਦੀ ਮੇਰੇ ਕੋਲ ਚੈੱਕ ਬੁੱਕ ਹੈ ਨਹੀਂ, ਚੈੱਕ ਬੁੱਕ ਮੈਂ ਅਪਲਾਈ ਕੀਤੀ ਆ, ਜਿੱਦਣ ਆਊ ਮੈਂ ਸਾਈਨ ਕਰ ਦੂੰਗੀ। ਫਿਰ ਉਹਨੇ ਸੱਦ ਕੇ ਕਹਿੰਦਾ ਉੱਦਾਂ ਚਲੋ ਆ ਜਾਓ, ਫਾਰਮ ਜਾ ਕੇ ਇੱਕ 'ਤੇ ਸਾਈਨ ਕਰ ਜਾਓ। ਉੱਥੇ ਇਹਨਾਂ ਨੇ ਟੋਲਨੀ ਲੈ ਲਈ ਇਹਨਾਂ ਕੋਲ ਜ਼ਮੀਨ ਦੀ, ਅਤੇ ਜ਼ਮੀਨ ਵੀ ਤਿੰਨ ਸਾਲ ਹੋ ਗਏ ਇਹੀ ਵਾਹੁੰਦੇ।
ਜ਼ਮੀਨ ਦੀ। ਪਾਵਰ ਅਟਾਰਨੀ।
ਇੱਥੇ ਸਾਡੇ ਸਾਡੇ ਏਜੰਟ ਦਾ ਇੱਕ ਚੇਲਾ ਆ ਇੱਥੇ ਸਾਡੇ ਪਿੰਡ, ਉਹ ਹੀ ਸਭ ਕੁਛ ਕਰਦਾ ਹੈ।
ਏਜੰਟ ਹੀ ਬਹੁਤਾ।
ਉਹਨੇ ਹੀ ਇਹਨੂੰ ਭੇਜਿਆ। ਉਹ ਇਹਦਾ ਯਾਰ ਸੀਗਾ, ਕਹਿੰਦਾ ਕਿਹੜੀ ਗੱਲ ਆ, ਤੂੰ ਚਾਹ ਮੈਂ ਤੇਰੇ ਮਗਰ ਆਇਆ। ਇਹ ਜਾਂਦਾ ਨਹੀਂ ਸੀ, ਪਰ ਇਹ ਉਹਨੇ ਇਹਨੂੰ ਪੱਟ ਕੇ ਤਾਂ ਭੇਜਤਾ। ਉਹ ਭਾਜੀ ਸਾਡਾ ਇਨਸਾਫ ਇਹੀ ਆ ਵੀ ਕਿਹੜਾ ਸਾਡੀ ਕੁੜੀ ਨਾਲ ਇਹਨੇ ਧੋਖਾ ਕੀਤਾ ਵੀ ਫਾਰਮ 'ਤੇ ਸਾਈਨ ਕਰਾਏ ਆ, ਉਹ ਸਾਨੂੰ ਮਿਲਣੇ ਚਾਹੀਦੇ ਆ,
ਹਾਂ।
ਸਾਡੀ ਜ਼ਮੀਨ।
ਸਾਡੀ ਜ਼ਮੀਨ ਸਾਨੂੰ ਮਿਲਣੀ ਚਾਹੀਦੀ। ਸਾਈਨ ਨਹੀਂ ਕਰਦੀ ਸੀ, ਇਹਨੇ ਫਿਰ ਆਪਣੇ ਬੰਦੇ ਨੂੰ ਫੋਨ ਕੀਤਾ, ਮੁੰਡੇ ਨੂੰ, ਵੀ ਉਹ ਕਹਿਣ ਲੱਗਾ ਇਹ ਤੂੰ ਸਾਈਨ ਨਾ ਕੀਤੇ ਤਾਂ ਇਹ ਅਸੀਂ ਚਾਰ ਜਣੇ ਆ, ਇਹਨਾਂ ਬਾਕੀਆਂ ਨੂੰ ਤੋਰ ਦੇਣਾ, ਮੈਨੂੰ ਇੱਥੇ ਰਹਿਣ ਦੇਣਾ।
ਮੈਂ ਨਾ ਅੱਗੇ ਜਾਣ ਜੋਗਾ, ਨਾ ਮੈਂ ਪਿੱਛੇ ਜਾਣ ਜੋਗਾ, ਮੈਂ ਕਿੱਧਰ ਨੂੰ ਜਾਊਂਗਾ? ਦੇਖੀ ਜਾਊ, ਜੋ ਹੋਊਗਾ ਹੋਊਗਾ, ਵੀ ਤੂੰ ਸਾਈਨ ਕਰ ਦੇ। ਮੈਂ ਚਲੋ ਇਹਨਾਂ ਨਾਲ ਤਾਂ ਤੁਰਿਆ ਰਹੂੰ। ਉੱਥੇ ਕਿੱਥੇ ਉਹ ਇਹ ਸੀਗਾ, ਉੱਥੇ ਬਾਹਰ ਨਹੀਂ ਨਿਕਲ ਸਕਦੇ ਸੀਗੇ। ਉੱਥੇ ਉਹਨਾਂ ਨੂੰ ਚੌਲ ਚੂਲ ਮਿਲਦੇ ਸੀਗੇ, ਉਹ ਹੀ ਖਾ ਲੈਣੇ, ਥੋੜ੍ਹੇ ਰੱਖ ਲੈਣੇ, ਥੋੜ੍ਹੇ ਖਾ ਲੈਣੇ, ਅਤੇ ਬਾਹਰ ਨਹੀਂ ਨਿਕਲ ਸਕਦੇ ਸੀ। ਕਹਿੰਦਾ ਮੈਂ ਬਾਹਰ ਨਿਕਲਿਆ ਤਾਂ ਮੈਨੂੰ ਇਹਨਾਂ ਨੇ ਮਾਰ ਦੇਣਾ ਹੈ।
ਪੰਜ ਕਿੱਲੇ ਪੈਲੀ ਵੀ ਲੈ ਲਈ ਅਤੇ ਕੋਈ ਪੈਸੇ ਵੀ ਲਏ ਉਹ ਪਹਿਲਾਂ ਦੇ ਦੱਸਦੇ ਆ ਜੀ। ਅਤੇ ਇਹ ਹੁਣ ਪਰਮਾਤਮਾ ਜਾਣੇ ਕੀ ਇਹਨਾਂ ਨਾਲ ਕੀਤਾ, ਕੀ ਨਹੀਂ ਕੀਤਾ। ਉਹਨੇ ਪੰਜ ਕਿੱਲੇ ਜਿਹੜੀ ਪੈਲੀ ਦੇਖੋ ਲਿਖਾਈ ਆ, ਬਹੁਤ ਮਾੜਾ ਕੰਮ ਕੀਤਾ। ਉਸ ਮੁੰਡੇ ਨੂੰ ਅੱਗ ਦੀ ਬਲ ਦੇ ਵਿੱਚ ਧੱਕਾ ਦਿੱਤਾ ਉਹਨੇ। ਹੁਣ ਦੇਖੋ ਜਿਹੜਾ ਉਹਨੂੰ ਬਾਰਡਰ ਜਦੋਂ ਟਪਾਉਂਦਾ, ਇਹਨਾਂ ਚਿਰਾਂ ਬਾਅਦ ਮੁੰਡਾ ਬਾਹਰ ਆ, ਉਹਨੂੰ ਵੀ ਰਾਹ 'ਚ ਬਹਾ ਰੱਖਿਆ ਅਤੇ ਹੁਣ ਜਿਸ ਵੇਲੇ ਅੱਗ ਬਾਲਣ ਲੱਗ ਪਈ, ਅੱਗ ਦੇ ਵਿੱਚ ਧੱਕਾ ਦੇ ਦਿੱਤਾ ਉਹਨੂੰ। ਅਤੇ ਇਹਨਾਂ ਭੁੱਖੇ ਢਵਾਣੇ ਨੂੰ ਜੀ। ਹੁਣ ਇਹਨਾਂ ਦੀ ਗੌਰਮੈਂਟ ਕੋਈ ਸਾਰ ਲਵੇ, ਇਹਨਾਂ ਦੀ ਕੋਈ ਮਦਦ ਕਰੇ। ਦੇਖੋ ਜੀ, ਉਹ ਏਜੰਟ ਕੋਲੋਂ ਪੈਲੀ ਵਾਪਸ ਦਵਾਵੇ।
ਪਿੱਛੇ ਸੀਗੇ ਤਾਂ ਫਿਰ ਹੁਣ ਇਹ ਵੀ ਸਾਨੂੰ ਫੋਨ ਨਹੀਂ ਆਇਆ, ਏਜੰਟ ਹੀ ਸਾਨੂੰ ਕਹਿੰਦਾ ਸੀ ਵੀ ਉਹ ਪਹੁੰਚ ਚੁੱਕੇ ਆ ਉੱਥੇ। ਜੇ ਤੱਕ ਸਾਨੂੰ ਫੋਨ ਨਹੀਂ ਆਉਂਦਾ, ਅਸੀਂ ਕਿੱਦਾਂ ਕਹਿ ਦਿੰਦੇ ਨਾ ਵੀ ਸਾਨੂੰ ਫੋਨ ਨਹੀਂ ਆਇਆ ਸੀਗਾ। ਏਜੰਟ ਦਾ ਹੀ ਕਹਿਣਾ ਸੀਗਾ, ਇਹਨਾਂ ਨੇ ਹੀ ਸਾਰੇ ਪਿੰਡ 'ਚ ਵੀ ਦੱਸਿਆ ਸੀ ਵੀ ਲੋਕ ਸਾਨੂੰ ਵਧਾਈਆਂ ਦਿੰਦੇ ਸੀ ਵੀ ਵਧਾਈਆਂ ਸੀਗਾ, ਕਾਹਦੀਆਂ ਵਧਾਈਆਂ ਜਾਂ ਸਾਨੂੰ ਪਤਾ ਹੀ ਨਹੀਂ ਉਹ ਹੈ ਕਿੱਥੇ ਕਿੱਥੇ ਨਹੀਂ। ਸਾਨੂੰ ਫੋਨ ਹੀ ਨਹੀਂ ਆਇਆ ਸੀ, ਡੇਢ ਦੋ ਮਹੀਨਾ ਹੋ ਗਿਆ, ਤਾਂ ਅਸੀਂ ਕਿੱਦਾਂ ਕਹਿ ਦਈਏ। ਇਹ ਡੋਂਕੀ ਰਾਹੀਂ ਨਹੀਂ ਸੀ ਸਰ, ਪਹਿਲਾਂ ਤਾਂ ਸਾਨੂੰ ਇਹੀ ਏਜੰਟ ਨੇ ਕਿਹਾ ਸੀ ਵੀ ਉਹ ਸਿੱਧਾ ਜਾਊਗਾ, ਤਾਂ ਹੁਣ ਜਦੋਂ ਅੱਗੇ ਜਾ ਕੇ ਫਿਰ ਜਿਸ ਹਿਸਾਬ ਨਾਲ ਮਤਲਬ ਜ- ਲੈ ਕੇ ਜਾਂਦਾ ਰਿਹਾ, ਫਿਰ ਹੀ ਪਤਾ ਲੱਗਾ ਵੀ ਉਹ ਡੋਂਕੀ ਰਾਹੀਂ ਜਾ ਰਹੇ ਆ ਜਾਂ ਕਿੱਦਾਂ। ਪਹਿਲਾਂ ਤਾਂ ਸਾਨੂੰ ਇਹੀ ਗੱਲ ਹੋਈ ਸੀ ਵੀ ਉਹ ਸਿੱਧਾ ਜਾਊਗਾ, ਫਲੈਟਾਂ ਰਾਹੀਂ ਜਾਊਗਾ। ਟਾਈਮ ਬਹੁਤ ਚਿਰ ਹੋ ਗਿਆ ਹੁਣ ਜਦੋਂ ਗੱਲ ਮੇਰੀ ਹੋਈ ਸੀ, ਮਹੀਨਾ ਕੁ ਹੋ ਗਿਆ ਜਦੋਂ ਗੱਲ ਮੇਰੀ ਹੋਈ ਸੀ ਉਹਨਾਂ ਦੇ ਨਾਲ। ਇਹੀ ਕਹਿੰਦੇ ਸੀਗੇ ਵੀ ਹਜੇ ਅਸੀਂ ਰਸਤੇ 'ਚ ਹੀ ਹਾਂ। ਜਦੋਂ ਆਹ ਪੈਲੀ ਦਾ ਕਰਵਾਇਆ ਸੀ, ਅਸੀਂ ਇਹੀ ਕਹਿੰਦੇ ਕਮਲ ਚੱਲ ਤੂੰ ਕਰ ਦੇ ਪੈਲੀ ਲਗਾ ਦੇ ਉਹਨਾਂ ਦੇ ਨਾਲ, ਨਹੀਂ ਇਹਨਾਂ ਨੇ ਮੈਨੂੰ ਤੋਰਨਾ ਨਹੀਂ ਹੈਗਾ ਅੱਗੇ, ਇਹਨਾਂ ਨੇ ਮੈਨੂੰ ਉੱਥੇ ਬਿਠਾਈ ਰੱਖਣਾ ਹੈ। ਦੇ ਚਾਰ ਪੰਜ ਚਾਰ ਪੰਜ ਕਿੱਲੇ ਕੀਤੀ ਹੋਈ। ਇਹ ਹੋਈ ਸੀ ਮੇਰੇ ਹਿਸਾਬ ਨਾਲ ਚਾਲੀ ਪੰਤਾਲੀ ਲੱਖ ਦੇ ਵਿੱਚ ਸ਼ਾਇਦ ਹੋਈ ਸੀ, ਬਾਕੀ ਮੇਰੇ ਹਸਬੈਂਡ ਨੂੰ ਪਤਾ, ਮੈਨੂੰ ਇੰਨੇ ਚੀਜ਼ਾਂ ਬਾਰੇ ਨਹੀਂ ਵੀ ਪਤਾ। ਬਸ ਇਹੀ ਹੈ ਮੰਗ ਹੈ ਵੀ ਸਾਡੀ ਹੁਣ ਪੈਲੀ ਜਿਹੜੀ ਆ ਉਹ ਸਾਨੂੰ ਵਾਪਸ ਦਿੱਤੀ ਜਾਵੇ। ਬਸ ਹੁਣ ਹੋਰ ਤਾਂ ਕੁਝ ਨਹੀਂ ਕਹਿ ਸਕਦੀ ਮੈਂ ਇਸ ਤੋਂ ਬਾਅਦ। ਤਾਂ ਵਿਰੁੱਧ ਕਾਰਵਾਈ ਕੀਤੀ ਜਾਵੇ।